ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਰਾਜਪੁਰਾ ਦੀ ਨਵੀਂ ਸਬਜ਼ੀ ਮੰਡੀ ਦੇ ਸਾਹਮਣੇ ਇੱਕ ਆੜਤੀ ਦੇ ਉੱਤੇ ਤਿੰਨ ਬਦਮਾਸ਼ਾਂ ਨੇ ਜਾਨਲੇਵਾ ਹਮਲਾ ਕੀਤਾ ਹੈ। ਜੀ ਹਾਂ, CCTV ਕੈਮਰੇ ਦੀ ਇਹ ਵੀਡੀਓ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ, ਆਖਰ ਕਿਸ ਪ੍ਰਕਾਰ ਇੱਕ ਮੋਟਰਸਾਈਕਲ ਤੇ ਤਿੰਨ ਬਦਮਾਸ਼ ਆਉਂਦੇ ਨੇ ਅਤੇ ਆੜਤੀ ਦੇ ਉੱਤੇ ਕਿਸ ਪ੍ਰਕਾਰ ਹਮਲਾ ਕਰ ਦਿੰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਇਸ ਵਿਸ਼ੇ ਦੇ ਉੱਤੇ ਹੋਰ ਜਾਣਕਾਰੀ ਦੇਣ ਲਈ ਸਾਡੇ ਨਾਲ ਪਟਿਆਲਾ ਤੋਂ ਜੁੜ ਚੁੱਕੇ ਨੇ ਕੋਲ ਤੇ ਚਰਨਜੀਤ ਜੋਸ਼ੀ ਜੀ, ਗੱਲਬਾਤ ਕਰਦੇ ਉਹਨਾਂ ਨਾਲ। ਜੀ ਜੋਸ਼ੀ ਜੀ, ਕੀ ਕਹਿਣਾ ਚਾਹੋਗੇ? ਰਾਜਪੁਰੇ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਤਿੰਨ ਬਦਮਾਸ਼ਾਂ ਨੇ ਇੱਕ ਆੜਤੀ ਦੇ ਉੱਤੇ ਹਮਲਾ ਕੀਤਾ ਆ। ਕੀ ਸਾਰੀ ਘਟਨਾ ਆ ਉਹ, ਇਸ ਬਾਰੇ ਜ਼ਰੂਰ ਦੱਸੋ ਜੀ।
ਗਗਨ, ਇਹ ਅੱਜ ਸਵੇਰ ਕੋਈ 4 4:30 ਵਜੇ ਦੀ ਗੱਲ ਹੈ, ਜਿਹੜੇ ਕਿ ਇੱਕ ਰਾਜਪੁਰੇ ਦੇ ਆੜ੍ਹਤੀਆ ਸੀ, ਜੋ ਕਿ ਆਪਣੀ ਸਬਜ਼ੀ ਮੰਡੀ ਦੁਕਾਨ ਤੇ ਜਾ ਰਿਹਾ ਸੀ ਔਰ ਜਿਹੜਾ ਕਿ ਰਾਜਪੁਰਾ ਦਾ ਜਿਹੜਾ ਕਿ ਇੱਕ ਮੁਹੱਲਾ ਹੈਗਾ, ਉਸਦੇ ਨੇੜੇ ਕਿਸੇ ਤਿੰਨ ਐਕਟਿਵਾ ਤੇ ਜਿਹੜੇ ਕਿ ਨੌਜਵਾਨ ਆਏ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀ।
ਜੀ। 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 ਹੂੰ।
ਤਾਂ ਤੁਸੀਂ ਸਭ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਵੇਂ ਬੇਖੌਫ ਹੋ ਕੇ ਲੁਟੇਰੇ ਰਾਜਪੁਰਾ ਦੇ ਵਿੱਚ ਕਿਵੇਂ ਮਤਲਬ ਸਵੇਰੇ ਸਵੇਰੇ ਆੜ੍ਹਤੀਏ ਨੂੰ ਨਿਸ਼ਾਨਾ ਬਣਾਇਆ, ਉਹਦੀ ਐਕਟਿਵਾ ਲੈ ਕੇ ਖੋਹ ਕੇ ਔਰ ਉਸ ਤੋਂ ਜਿਹੜਾ ਕੀਮਤੀ ਸਮਾਨ ਸੀ ਉਹ ਵੀ ਲੈ ਗਏ ਨੇ।
ਜੀ। ਜੀ। ਜੀ।
ਬੇਸ਼ੱਕ ਪੁਲਿਸ ਜਿਹੜੀ ਕਿ ਲੱਖ ਲੱਖ ਦਾਅਵੇ ਕਰਦੀ ਹੈ ਕਿ ਅਸੀਂ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ, ਪਰ ਜੇ ਗੱਲ ਕੀਤੀ ਜਾਵੇ ਦਿਨੋਂ ਦਿਨ Punjab ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਬਹੁਤ ਜ਼ਿਆਦਾ ਵਾਪਰ ਰਹੀਆਂ ਕਿ ਲੁਟੇਰਿਆਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋਏ ਪਏ ਨੇ।
ਜੀ। ਬਿਲਕੁਲ। ਤੇ ਕੀ ਕਹਿਣਾ ਚਾਹੋਗੇ ਇਸ ਹਾਦਸੇ ਦੇ ਵਿੱਚ, ਘਟਨਾ ਦੇ ਵਿੱਚ ਆੜਤੀ ਦੇ ਸੱਟਾਂ ਕਿੰਨੀਆਂ ਕੁ ਲੱਗੀਆਂ ਨੇ? ਜ਼ਿਆਦਾ ਗੰਭੀਰ ਜ਼ਖਮੀ ਤਾਂ ਨਹੀਂ ਹੋਏ?
ਨਹੀਂ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਜਾ ਰਿਹਾ ਕਿ ਜਿਹੜੇ ਹਥਿਆਰ ਜਿਹੜੇ ਕਿ ਜਿਵੇਂ ਕਿ ਬੇਸਬਾਲ ਦਾ ਪਿੰਡਾ ਹੋ ਗਿਆ ਜਾਂ ਕੋਈ ਹੋਰ ਜਿਹੜੇ ਕਿ ਮਾਰੂ ਹਥਿਆਰ ਹੁੰਦੇ ਆ, ਉਹਦੇ ਨਾਲ ਵਾਰ ਕੀਤਾ ਗਿਆ।
ਜੀ। ਜੀ।
ਜਦੋਂ ਐਕਟਿਵਾ ਲੈ ਕੇ ਭੱਜ ਗਏ ਤਾਂ ਆੜ੍ਹਤੀਆ ਵੀ ਉਹਨਾਂ ਦੇ ਪਿੱਛੇ ਪਿੱਛੇ ਤੱਕ ਭੱਜਿਆ, ਪਰ ਜਿਹੜਾ ਕਿ ਲੁਟੇਰੇ ਬਹੁਤ ਬੇਖੌਫ ਸੀ, ਕਿਉਂਕਿ ਸਵੇਰ ਦਾ 4:30 ਵਜੇ ਦਾ ਟਾਈਮ ਸੀ, ਜਦੋਂ ਕਿ ਪੂਰੇ Punjab ਦੇ ਵਿੱਚ ਜਿਹੜੀ ਮੰਡੀਆਂ ਦੇ ਆੜ੍ਹਤੀ ਹੁੰਦੇ ਆ ਜਾਂ ਹੋਰ ਜਿਹੜੇ ਸੇਲਸਮੈਨ ਦਾ ਕੰਮ ਕਰਦੇ ਆ ਸਵੇਰੇ ਸਵੇਰੇ, ਉਹਨਾਂ ਲੋਕਾਂ ਨੂੰ ਇਹ ਜ਼ਿਆਦਾਤਰ ਨਿਸ਼ਾਨੇ ਬਣਾਉਂਦੇ ਆ।
ਜੀ। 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 ਜੀ।
ਪਰ ਜਿਹੜੇ ਥਾਣਾ ਸਿਟੀ ਰਾਜਪੁਰਾ ਦੇ ਇੰਸਪੈਕਟਰ ਹੈਗੇ ਆ ਕਿਰਪਾਲ ਸਿੰਘ ਮੋਹੀ, ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ ਲੁਟੇਰਿਆਂ ਨੂੰ, ਜਦਕਿ ਪਛਾਣ ਹੋ ਗਈ ਹੈ ਇਹਨਾਂ ਦੀ, ਕੈਮਰੇ ਪੁਲਿਸ ਵੱਲੋਂ ਇਲਾਕੇ ਦੇ ਖੰਗਾਲੇ ਜਾ ਰਹੇ ਨੇ।
ਜੀ। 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 ਮਤਲਬ ਕਹਿਣ ਦਾ ਭਾਵ ਪੁਲਿਸ ਪ੍ਰਸ਼ਾਸਨ ਨੇ ਇਸ ਵਿਸ਼ੇ ਦੇ ਉੱਤੇ ਮਾਮਲਾ ਦਰਜ ਕਰ ਲਿਆ?
ਜੀ ਜੀ, ਬਿਲਕੁਲ ਮਾਮਲਾ ਦਰਜ ਹੋ ਗਿਆ।
ਜੀ।
ਜਿਹੜੇ ਕਿ ਆੜ੍ਹਤੀਆ ਹੈਗੇ ਆ, ਉਹਨਾਂ ਦੇ ਬਿਆਨ ਲਿੱਤੇ ਜਾ ਰਹੇ ਆ ਔਰ ਮਾਮਲਾ ਦਰਜ ਕਰਕੇ ਪੁਲਿਸ ਇਸ ਦੀ ਕਾਰਵਾਈ ਵੀ ਕਰ ਰਹੀ ਹੈ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਜਿਵੇਂ ਕਿ ਸਾਡੇ ਨਾਲ ਕੋਲ ਤੇ ਸੀਗੇ ਚਰਨਜੀਤ ਜੋਸ਼ੀ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਬਦਮਾਸ਼ ਜਿਨ੍ਹਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹਨਾਂ ਨੂੰ ਲੱਭਣ ਦੇ ਵਿੱਚ ਪੁਲਿਸ ਜੁੜ ਚੁੱਕੀ ਹੈ। ਪੁਲਿਸ ਨੂੰ ਪਤਾ ਲੱਗ ਚੁੱਕਾ ਹੈ ਆਖਰ ਇਹ ਕੌਣ ਇਹ ਸ਼ਖਸ ਨੇ, ਇਹਨਾਂ ਦੀ ਪਛਾਣ ਪੂਰੀ ਤਰੀਕੇ ਦੇ ਨਾਲ ਹੋ ਚੁੱਕੀ ਹੈ। ਬਸ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਇਹਨਾਂ ਨੂੰ ਲੱਭ ਰਹੀ ਹੈ ਤੇ ਬਹੁਤ ਜਲਦ ਨਵੀਂ ਅਪਡੇਟ ਲੈ ਕੇ ਜੁੜਾਂਗੇ। ਜਦੋਂ ਤੱਕ ਤੁਸੀਂ ਦੇਖਦੇ ਰਹੋ On Air.